ਘਰ ਵਾਲੇ ਦਾ ਕੀ ਨਾਮ ਆ?
ਘਰ ਵਾਲਾ ਪੁਰਸ਼ੋਤਮ ਲਾਲ ਤੇ ਵਿਜੇ ਨੇ, ਉਹਨਾਂ ਨੇ ਨਸ਼ਟ ਕੀਤਾ ਮੈਨੂੰ।
ਕੀ ਕੀਤਾ ਉਹਨਾਂ ਨੇ?
ਨਸ਼ਟ ਕੀਤਾ ਮੈਨੂੰ, ਬੰਨਿਆ ਸੀ ਸੰਗਤ ਜਲੰਧਰ ਕਬੀਰ ਨਗਰ।
ਰਹਿੰਦਾ ਕਿੱਥੇ ਵੈਸੇ ਉਹ? ਹੈ?
ਜਲੰਧਰ ਡਿਵੀਜ਼ਨ, ਜਲੰਧਰ ਕਬੀਰ ਨਗਰ।
ਜਲੰਧਰ ਕਬੀਰ ਨਗਰ।
ਹਾਂਜੀ। ਇਹਨਾਂ ਤੇ ਵੀ ਖਰਚਾ ਹੁੰਦਾ ਜਿਹੜੇ ਇਹਨਾਂ ਵੀ ਖਰਚਾ ਹੁੰਦਾ।
ਹਾਂਜੀ।
ਗੱਡੀ ਤੇ ਆ ਜਾਓ।
ਫਿਰ ਉਹ ਰਾਸ਼ਨ ਦੇ ਤੋੜੇ ਨਹੀਂ, ਰਾਸ਼ਨ ਦੇ ਤੋੜੇ।
ਹੈ ਊਸ਼ਾ ਰਾਣੀ?
ਊਸ਼ਾ ਰਾਣੀ।
ਅੱਛਾ, ਤੇ ਕਿਹੜਾ ਪਿੰਡ ਮੇਰੀ ਮਾਂ ਦਾ? ਕਿਹੜਾ ਪਿੰਡ ਤੁਹਾਡਾ?
ਪਿੰਡ ਦਰਗਾਹ ਹੀ।
ਦਰਗਾਹੀ? ਇਹ ਕਿੱਥੇ ਪੈਂਦਾ?
ਬੜੀਆਂ ਦਰਗਾਹਾਂ ਹੁੰਦੀਆਂ।
ਨਹੀਂ, ਜਿਹੜਾ ਪਿੰਡ ਤੁਹਾਡਾ ਵਾ, ਇਹ ਪੈਂਦਾ ਕਿੱਥੇ ਗਾ? ਕਿਹੜਾ ਜ਼ਿਲ੍ਹਾ ਵਾ?
ਇੱਕ ਜਿੱਥੇ ਮੈਂ ਸੰਨੀ ਨੂੰ ਰੋਟੀ ਖਵਾਈ ਨਾ।
ਹਾਂਜੀ।
ਇੱਕ ਉੱਥੇ ਸੰਤ ਮਾਤਾ ਦੀ ਦਰਗਾਹ ਸੀ।
ਅੱਛਾ, ਦਰਗਾਹੀ।
ਪੀਰਾਂ ਦੀ ਦਰਗਾਹ ਸੀ।
ਨਹੀਂ, ਦਰਗਾਹ ਨੂੰ ਕਹਿੰਦੇ ਨਾ, ਪੀਰਾਂ ਦੀ ਦਰਗਾਹ ਨੂੰ। ਨਹੀਂ, ਤੁਹਾਡਾ ਆਪਣਾ ਕਿਹੜਾ ਪਿੰਡ ਵਾ?
ਮੇਰਾ ਦਿਮਾਗ ਬੰਦ ਹੋ ਗਿਆ।
ਦਿਮਾਗ ਕਹਿੰਦੀ ਮੇਰਾ ਬਦਲਿਆ ਪਿਆ।
ਕੀ ਗੱਲ?
ਹੱਥ ਵਿਖਾਇਓ ਆਪਣੇ। ਮੇਰੇ 4-5 ਦਿਨ ਹੋ ਗਏ ਘਰੋਂ ਆਈ ਨੂੰ ਇਹਨੂੰ, ਜ਼ਿਆਦਾ ਦਿਨ ਨਹੀਂ ਹੋ ਗਏ।
2-3 ਸਾਲ ਇੱਥੇ ਰਹੀ ਪਿਛਲੇ।
ਕਿੱਥੇ ਕਿੱਥੇ ਰਹੀ ਹੈ? ਦਰਬਾਰ ਸਾਹਿਬ। ਅੱਛਾ।
ਨਹੀਂ, ਇੱਥੇ 7-8 ਦਿਨ ਹੋਏ ਕਹਿੰਦੇ।
ਅੱਛਾ।
ਕਹਿੰਦੇ ਇੱਥੇ 7-8 ਦਿਨ ਹੋਏ ਆਏ।
ਉਹੀ ਹਫ਼ਤਾ ਕੁ ਹੋ ਗਿਆ ਹਨਾ। ਤੇ ਮਾਤਾ ਜੀ, ਦੂਜਾ ਕੋਈ ਹੈਗਾ ਕੋਈ ਘਰ ਦਾ ਕੋਈ ਨੰਬਰ ਹੈਗਾ ਤੁਹਾਡੇ ਕੋਲ? ਨੰਬਰ ਹੈਗਾ ਕੋਲ ਘਰ ਦਾ?
ਬੱਚੇ ਕਿੱਥੇ ਆ?
ਬੱਚੇ ਆਏ।
ਹੈਂ?
ਆਏ ਨਹੀਂ ਬੱਚੇ ਨਾਲ।
ਬੱਚੇ ਹੈ ਆਏ ਨਹੀਂ ਨਾਲ?
ਆ ਗਏ।
ਨਾਂ ਕੀ ਉਹਨਾਂ ਦਾ ਬੱਚਿਆਂ ਦਾ? ਤੁਹਾਡੇ ਬੱਚਿਆਂ ਦਾ ਨਾਂ ਕੀ ਆ?
ਆਏ ਨਾਲ ਇੰਨੀ ਬਿੱਲੂ ਰਾਣਾ ਤੇ ਭੋਲਾ।
ਬਿੱਲੂ ਰਾਣਾ ਤੇ ਭੋਲਾ। ਤੇ ਪੇਕੇ ਕਿਹੜੀ ਜਗ੍ਹਾ ਵਾ ਤੁਹਾਡੇ?
ਹਾਂ।
ਪੇਕੇ ਕਿਹੜੇ ਪਿੰਡ ਵਾ?
ਇੱਕ ਅੰਬਰਸਰ ਗੁਰਦੁਆਰੇ ਦੀ ਗਲੀ ਚ।
ਗੁਰਦੁਆਰੇ ਦੀ ਗਲੀ 'ਚ?
ਹਾਂਜੀ।
ਕਿਹੜੇ ਗੁਰਦੁਆਰੇ ਦੀ ਗਲੀ 'ਚ?
ਉੱਥੇ ਐਡਾ ਦਾ ਛਤਰ ਲੱਗਾ, ਸੀਟ ਬੜੀ ਲੱਗੀ ਆ ਸੋਨੇ ਦੀ, ਉੱਥੇ ਹੀ ਗੁਰਦੁਆਰਾ ਹੈਗਾ ਜੀ।
ਨਹੀਂ, ਕਿਹੜੇ ਗੁਰਦੁਆਰੇ ਦੀ ਗਲੀ 'ਚ ਆ?
ਅੰਮ੍ਰਿਤਸਰ ਵਿੱਚ।
ਗੁਰਦੁਆਰੇ ਸਾਹਿਬ ਦਾ ਨਾਮ ਕੀ ਆ?
ਹਾਂਜੀ।
ਗੁਰਦੁਆਰਾ ਸਾਹਿਬ ਦਾ ਨਾਮ ਕੀ ਆ? ਘਰ ਦਾ ਨੰਬਰ ਯਾਦ ਆ ਕੋਈ?
ਹਾਂ।
ਘਰ ਦਾ ਨੰਬਰ ਫੋਨ ਦਿਓ, ਕੋਈ ਨੰਬਰ ਹੈਗਾ ਕੋਈ ਘਰ ਦਾ? ਆ ਲਾਓ ਨੰਬਰ ਜੇ ਕੋਈ ਯਾਦ ਆ ਤਾਂ।
ਘਰ ਦਾ ਨੰਬਰ ਲਾਓ ਆਪਣੇ।
ਹੈਗਾ ਕੋਈ ਨੰਬਰ ਪਤਾ ਮੁੰਡੇ ਦਾ, ਕੋਈ ਘਰ ਵਾਲੇ ਦਾ ਜਾਂ ਪਰਿਵਾਰ ਚ ਕਿਸੇ ਹੋਰ ਦੀ ਦਾ?
ਕਿਹਦੇ ਨਾਲ ਆਏ ਸੀ ਨਾਲੇ?
ਉਹ ਕਰੇ ਸਭ।
ਹੈਂ?
ਉਹ ਜਿਹੜਾ ਵੀ ਕਰ
ਆ ਸੰਗਤ ਜੀ, ਅੱਜ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆਏ ਆ।
ਤੇ ਇਹ ਵੀਰ ਜੀ ਹੁਣਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀਗਾ ਕਿ ਇੱਥੇ ਕੋਈ ਮੈਂਟਲੀ ਡਿਸਟਰਬ ਭੈਣ ਵਾ। ਆਜੋ ਵੀਰ ਜੀ, ਇੱਧਰ ਆਜੋ। ਤੇ ਇਹ 4-5 ਦਿਨ ਤੋਂ ਇੱਥੇ ਰਹਿ ਰਹੇ ਆ ਤੇ ਦਰਗਾਹੀ ਦਰਗਾਹੀ ਨਾਂ ਲੈ ਰਹੀ ਆ ਜਾਂ ਆਪਣੇ ਦੋਵਾਂ ਤਿੰਨਾਂ ਬੱਚਿਆਂ ਦਾ ਇਹ ਭੈਣ ਨੇ ਨਾਂ ਲਿਆ ਵਾ। ਤੇ ਫਿਲਹਾਲ ਸਾਨੂੰ ਇਸ ਤੋਂ ਅੱਗੇ ਹਜੇ ਭੈਣ ਨੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਕੋਸ਼ਿਸ਼ ਤਾਂ ਆਪਾਂ ਕਰ ਰਹੇ ਹਾਂ ਕਿ 99 ਲੈ ਕੇ ਭੈਣ ਦੇ ਪੇਕਿਆਂ ਦਾ ਪਤਾ ਲੱਗ ਜੇ ਜਾਂ ਸਹੁਰੇ ਪਿੰਡ ਦਾ ਕਿਸੇ ਦਾ ਪਤਾ ਲੱਗ ਜੇ। ਬਾਕੀ ਮੈਂ ਵੀਰ ਨੂੰ ਵੀ ਕਹਿੰਦਾ ਕਿ ਮਾਤਾ ਜੀ ਦਾ ਇਹਨਾਂ ਦਾ ਫੇਸ ਚੰਗੀ ਤਰ੍ਹਾਂ ਦਿਖਾ ਦਿਓ। ਜੇਕਰ ਕੋਈ ਵੀਰ ਭਰਾ ਇਹਨਾਂ ਨੂੰ ਜਾਣਦਾ ਹੋਵੇ ਤਾਂ ਸਾਡਾ ਮੋਬਾਈਲ ਨੰਬਰ ਹਮੇਸ਼ਾ ਦੀ ਤਰ੍ਹਾਂ ਜਿਵੇਂ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ, ਜਰੂਰ ਸੰਪਰਕ ਕਰਿਓ। ਬਾਕੀ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਕੁਛ ਨਾ ਕੁਛ ਮਾਤਾ ਤੋਂ ਜੇ ਸਾਨੂੰ ਪਤਾ ਲੱਗੇ ਤਾਂ। ਤੇ ਘਰ ਵਾਲੇ ਦਾ ਕੀ ਨਾਮ ਆ? ਘਰ ਵਾਲੇ ਦਾ ਕੀ ਨਾਮ ਆ?
ਘਰ ਵਾਲਾ ਪੁਰਸ਼ੋਤਮ ਲਾਲ ਤੇ ਵਿਜੇ ਨੇ, ਉਹਨਾਂ ਨੇ ਨਸ਼ ਕੀਤਾ ਮੇਰੇ ਨੂੰ।
ਕੀ ਕੀਤਾ ਉਹਨਾਂ ਨੇ?
ਨਸ਼ ਕੀਤਾ ਮੈਨੂੰ, ਬੰਨਿਆ ਸੀ ਸੰਗਲ ਦੇ ਨਾਲ।
ਅੱਛਾ। ਅੱਛਾ। ਬੱਚੇ ਦੂਜਾ ਕੀ ਆਖਣ ਲੱਗਾ ਤੁਹਾਨੂੰ ਮੈਂ, ਬੱਚੇ ਕਿੱਥੇ ਪੜ੍ਹਦੇ, ਕਿੱਥੇ ਆ?
ਹਾਂਜੀ।
ਪੜ੍ਹਦੇ ਕਿੱਥੇ ਆ ਬੱਚੇ? ਕਿਹੜੇ ਸਕੂਲੇ ਪੜ੍ਹਦੇ ਆ ਕਿ ਜਾਂ ਪੜ੍ਹ ਕੇ ਹਟ ਗਏ ਆ? ਕੀ ਕੰਮ ਕਰਦੇ ਆ ਬੱਚੇ? ਘਰ ਜਾਣਾ ਵਾ ਨਾ?
ਨਹੀਂ, ਮੈਂ ਇੰਦਰੋਂ ਆਸਾਂ ਤੋਂ ਨਹੀਂ ਜਾਣਾ ਕਿਤੇ।
ਮਾਰਦਾ ਵਾ ਘਰ ਵਾਲਾ?
ਹਾਂ, ਬੜਾ ਕਾਲਾ ਜਿਹਾ ਨਾ, ਕਾਲਾ ਜਿਹਾ
ਆਹੋ, ਨਹੀਂ ਨਸ਼ਰ ਕਰਦਾ।
ਹੂੰ।
ਜਿਹਨੇ ਬੈਗ ਟੰਗਿਆ ਸੀ 10 ਰੁਪਏ, ਉਹ ਘਰ ਵਾਲਾ ਮੇਰਾ ਪਾਗਲ।
ਹੂੰ। ਉਹ ਕਿੱਥੇ ਰਹਿੰਦਾ ਵਾ?
ਆਇਆ ਸੀ ਉੱਥੇ ਬੈਗ ਲੈ ਕੇ 10 ਰੁਪਏ।
ਰਹਿੰਦਾ ਕਿੱਥੇ ਵੈਸੇ ਉਹ?
ਜਲੰਧਰ ਕਬੀਰ ਨਗਰ।
ਹੈ?
ਜਲੰਧਰ ਦੇ ਵਿੱਚ ਕੋ ਜਲੰਧਰ ਕਬੀਰ ਨਗਰ।
ਜਲੰਧਰ ਕਬੀਰ ਨਗਰ?
ਹਾਂਜੀ।
ਜਲੰਧਰ ਦੇ ਵਿੱਚ ਕਬੀਰ ਨਗਰ।
ਤੇ ਬੱਸ ਤੇ ਬਹਿ ਕੇ ਆਉਂਦੀ ਮੈਂ।
ਕਬੀਰ ਨਗਰ ਕਿਹੜਾ ਮਹੱਲਾ ਉੱਥੇ, ਮਤਲਬ ਲਾਗੇ ਕਿਹੜੀ ਹੈ?
DVG college, DVG college Jalandhar.
ਕੀ?
DV college Jalandhar Kabir Nagar.
ਅੱਛਾ, DAV college Jalandhar Kabir Nagar. Kabir Nagar ਚ ਗਲੀ ਨੰਬਰ ਕੋਈ ਗਲੀ ਨੰਬਰ ਵਾ ਉੱਥੇ ਜਾਂ ਕਿਹੜਾ?
ਜਦੋਂ ਮੈਂ ਜਾਣਾ ਮੈਂ ਟ੍ਰੇਨ ਮੈਂ ਮੈਂ ਟ੍ਰੇਨ ਤੇ ਬਹਿ ਕੇ ਚਲੇ ਜਾਣਾ ਜੇ ਜਾਣਾ ਹੋਵੇ।
ਨਹੀਂ, ਮੇਰੀ ਮਾਂ, ਉੱਥੇ ਕੋਈ ਗਲੀ ਨੰਬਰ ਹੈਗਾ ਕੋਈ ਜਾਂ ਘਰ ਦਾ ਨੰਬਰ, ਹਾਊਸ ਨੰਬਰ?
ਨਹੀਂ, ਆਪੇ ਤੇ ਆਂਦੇ ਮੈਂ ਜਾਣਾ ਨਹੀਂ ਆ, ਮੈਨੂੰ ਤੰਗ ਕਰਦੇ, ਫਿਰ ਤੁਸੀਂ ਕਿੱਦਾਂ ਚੱਲ ਜਾਣਾ?
ਉਹ ਤੇ
ਟ੍ਰੇਨ ਤੇ ਜਾਣਾ ਵਾ? ਅੱਗੇ ਟ੍ਰੇਨ ਤੇ ਆਏ ਜੋ?
ਜਾਂ ਮੈਂ ਬੱਸ ਤੇ ਬਹਿ ਕੇ ਚਲੇ ਜਾਣਾ ਜੇ ਜਾਣਾ ਹੋਵੇ।
ਅੱਛਾ, ਤੇ ਫਿਰ ਨੰਬਰ ਵੀ ਪਤਾ ਹੋਣਾ ਤੁਹਾਨੂੰ।
ਟੈਂਪੂ ਕਰਾ ਕੇ ਟੈਂਪੂ ਕਰਾ ਕੇ ਤੇ ਫਿਰ ਮੈਂ ਬੱਸ ਸਟੈਂਡ ਚਲੇ ਜਾਣਾ। ਬੱਸ ਤੋਂ ਫਿਰ ਉਤਰ ਕੇ ਬੱਸ ਸਟੈਂਡ ਤੋਂ ਫਿਰ ਉੱਥੋਂ ਮੈਂ ਬੱਸ ਸਟੈਂਡ ਤੋਂ ਬੱਸ ਲੈਣੀ ਹੈ, ਕਿਰਾਇਆ ਲੈਣਾ ਤੇ ਬੱਸ 'ਤੇ ਬਹਿ ਕੇ ਚਲੇ।
ਹੂੰ। ਕਿਹੜੀ ਬੱਸ ਲੈਣੀ ਉੱਥੋਂ ਗਾੜੀ? ਜਲੰਧਰੋਂ ਗਾੜੀ ਕਿਹੜੀ ਬੱਸ ਲੈਣੀ?
ਜਿਹੜੇ ਕਹਿੰਦੇ ਜਲੰਧਰ ਬਿਆਸ ਵੇਰਕਾ।
ਆ ਵੇਰਕਾ ਹਾਂ, ਉੱਥੇ ਹੈਗਾ।
ਜਾਂ ਜਲੰਧਰ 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 ਜਾਣਾ।
ਹੂੰ।
ਫਿਰ ਮੈਂ ਬੱਸ 'ਤੇ ਬਹਿ ਜਾਂਦੀ ਜਦੋਂ ਜਾਣਾ।
ਅੱਛਾ ਅੱਛਾ। ਤੇ ਤੁਸੀਂ ਆਏ ਕਿਉਂ ਇਕੱਲੇ?
ਸੰਗ ਜੀ
ਇਕੱਲੇ ਕਿਉਂ ਆਏ ਮੈਂ ਹਾਂ ਘਰੋਂ?
ਅੰਮ੍ਰਿਤਸਰ।
ਕੋਈ ਹੈਗਾ ਇੱਥੇ ਰਿਸ਼ਤੇਦਾਰ?
ਹੈਂ?
ਰਿਸ਼ਤੇਦਾਰ ਹੈਗਾ ਕੋਈ?
ਘਰ ਵਾਲਾ ਮੇਰਾ ਸਿੰਘ।
ਨਹੀਂ, ਅੰਮ੍ਰਿਤਸਰ ਦੇ ਵਿੱਚ ਕੌਣ ਵਾ? ਘਰ ਵਾਲਾ ਵਾ ਕਿ ਜਾਂ ਹੋਰ ਕੋਈ ਰਿਸ਼ਤੇਦਾਰ ਵੀ ਹੈਗਾ ਅੰਮ੍ਰਿਤਸਰ ਇੱਥੇ ਦਰਬਾਰ ਸਾਹਿਬ ਲਾਗੇ?
ਹਾਂਜੀ।
ਇੱਥੇ ਦਰਬਾਰ ਸਾਹਿਬ ਲਾਗੇ ਕੌਣ ਵਾ ਤੁਹਾਡਾ?
ਰਿਸ਼ਤੇਦਾਰ।
ਹੈਗਾ ਕੋਈ ਰਿਸ਼ਤੇਦਾਰ ਇੱਥੇ?
ਹਾਂਜੀ।
ਇੱਥੇ ਕੋਈ ਅੰਮ੍ਰਿਤਸਰ 'ਚ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ, ਕੋਈ ਜਾਣਕਾਰ ਹੈਗਾ?
ਹਾਂਜੀ।
ਕੌਣ ਵਾ? ਅੰਮ੍ਰਿਤਸਰ ਕਿੱਥੇ ਰਹਿੰਦਾ ਪਤਾ? ਸੰਗਤ ਜੀ, ਭੈਣ ਨੇ ਕਬੀਰ ਨਗਰ ਜਲੰਧਰ ਇਹਦੇ ਬਾਰੇ ਦੱਸਿਆ ਵਾ ਤੇ ਹੋਰ ਕੋਈ ਸਾਨੂੰ ਬਹੁਤੀ ਜਾਣਕਾਰੀ ਨਹੀਂ ਭੈਣ ਨੇ ਦਿੱਤੀ। ਇਹਦੇ ਕੋਈ ਹੱਥ ਹੁੱਥ ਤੇ ਹੈਗਾ ਕੋਈ ਨੰਬਰ ਨੰਬਰ ਹੈਗਾ ਕੋਈ ਲਿਖਿਆ? ਚਲੋ ਸਰ, ਇਹਦੇ ਇਹ ਚੈੱਕ ਕਰਿਓ। ਹਾਂ, ਨਹੀਂ ਹੈਗਾ। ਇੱਥੇ ਕੋਈ ਲਿਖਿਆ ਨਹੀਂ ਹੈਗਾ। ਸੋ ਸੰਗਤ ਜੀ, ਅਸੀਂ ਹੁਣ ਮਾਤਾ ਜੀ ਨੂੰ ਆਪਣੇ ਕੋਲ ਵਿੱਚ ਲੈ ਚੱਲੇ ਹਾਂ, ਆਸ਼ਰਮ ਦੇ ਵਿੱਚ ਲੈ ਚੱਲੇ ਹਾਂ।
ਸੂਟ ਨਿਕਲੇ ਹਰੇ ਲਾਲ ਗੁਲਾਬੀ ਸੂਟਾਂ ਦੀ ਦੁਕਾਨ ਪਾਈ।
ਕਿੱਦਾਂ?
ਬਾਕੀ ਸੂਟ ਵੇਚਾਂਗੀ।
ਕਿੱਦਾਂ ਕਿੱਦਾਂ?
ਹਰੇ ਲਾਲ ਗੁਲਾਬੀ ਸੂਟ ਨਿਕਲੇ ਆ।
ਅੱਛਾ।
ਇੱਕ ਸੂਟਾਂ ਦੀ ਦੁਕਾਨ ਪਾਈ ਹੈ।
ਹਾਂ।
ਸੂਟ ਸਾੜੀਆਂ ਦੀ, ਹਰੀਆਂ ਚੁੰਨੀਆਂ ਦੀ।
ਤੇ ਇੱਥੇ ਬ੍ਰਦਰ ਹੀ ਰਹਿੰਦੇ ਕਿੱਥੇ ਫਿਰ ਇੱਥੇ?
ਇੱਕ ਕੁਰਤੀ ਦੀ ਦੁਕਾਨ ਪਾਈ।
ਇੱਥੇ ਬਾਬਾ ਜੀ ਨਾ ਇੱਥੇ ਹੀ ਹੁੰਦੇ ਨੇ।
ਅੱਜ ਇੱਥੇ? ਹਾਂਜੀ।
ਇੱਥੇ ਹੀ ਅੱਜ ਨਾ ਇਹਨਾਂ ਨੂੰ ਅਸੀਂ ਵੇਖਿਆ ਸ਼ਨੀਵਾਰ ਇਹ ਸੇਵਾ ਤੇ ਹੁੰਦੇ ਤੇ ਇੱਥੇ ਹੀ ਅਸੀਂ ਵੇਖਿਆ ਕਿ ਅੱਜ ਹੀ ਇੱਥੇ ਆਏ ਆ।
ਅੱਛਾ, ਤੁਸੀਂ ਕਿੱਥੋਂ ਆਏ?
ਅਸੀਂ ਬਾਬਾ ਜੀ ਲੋਕਲ ਸੁਲਤਾਨਵਿੰਡ ਏਰੀਆ ਦੇ।
ਅੱਛਾ ਅੱਛਾ, ਚਲੋ thank you ਭਰਾ, ਧੰਨਵਾਦ ਤੁਹਾਡਾ ਵੀ।
ਅਸੀਂ ਇਸ ਏਰੀਏ ਨਹੀਂ ਤਾਂ ਮੈਂ ਚਲੋ ਬਾਬਾ ਜੀ ਨਾਲ ਕਰੀਏ ਫੋਨ ਇੱਕ।
ਹਾਂਜੀ, ਆਜੋ ਨਾਲ ਆਜੋ।
ਆ ਗਏ, ਆ ਗਏ, ਆ ਗਏ।
ਕੋਈ ਇਹਨਾਂ ਦੇ ਵੇਖਿਓ ਕੋਈ ਜੇਬ ਜੂਬ ਚ ਕੋਈ ਨੰਬਰ, ਆਧਾਰ ਕਾਰਡ ਕੋਈ ਹੋਵੇ,
ਨਹੀਂ ਆ।
ਮੈਨੂੰ ਖੜਿਆ ਨਾ ਕਿਤੇ ਵੀ।
ਵੇਖੋ ਪਾਕਟ ਚੈੱਕ ਤੇ ਕਰੋ।
ਲੱਡੂ ਪਾਇਆ ਵਾ।
ਮੈਨੂੰ ਨਾ ਖੜਿਆ ਕਿਤੇ ਵੀ।
ਕਿੱਥੇ ਨਹੀਂ, ਘਰੇ ਚੱਲੀਏ।
ਪੈਸੇ ਹੀ ਆ ਹਨਾ।
ਘਰੇ ਨੀ, ਮੈਂ ਇੱਥੇ ਰਹਿਣਾ ਦਰਬਾਰ।
ਹੈਂ?
ਕੋਈ ਗੱਲ ਨਹੀਂ ਮੇਰੀ ਮਾਂ, ਆ ਜਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਕਿਤੇ ਨਹੀਂ ਜਾਣਾ।
ਹਾਂ ਵਾ ਕੁਛ।
ਪੈਸੇ ਆ।
ਵੀ ਨੰਬਰ ਤੇ ਨਹੀਂ ਬੰਨਿਆ ਬੁੰਨਿਆ ਕੋਈ ਨਾਲ।
ਮੈਨੂੰ ਨਾ ਖੜਿਓ ਕਿਤੇ ਵੀ।
ਨਹੀਂ, ਘਰੇ ਚੱਲੀਏ।
ਮੈਂ ਨਹੀਂ ਜਾਣਾ, ਨਹੀਂ, ਮੈਂ ਨਹੀਂ ਇੱਥੇ ਰਹਿਣਾ ਦਰਬਾਰ ਸਾਹਿਬ
ਘਰੇ ਨਹੀਂ ਜਾਣਾ? ਇੱਥੇ ਠੰਡ ਬੜੀ ਹੋ ਜਾਂਦੀ ਹੈ ਨਾ। ਠੰਡ ਬੜੀ ਹੋ ਜਾਂਦੀ।
ਪੈਸੇ ਮੈਨੂੰ ਲੱਗਦਾ ਜਾਂ ਕਿਸੇ ਨੇ ਦੇ ਦੂ ਦਿੱਤੇ ਹੋਣੇ ਆ।
ਦਿੱਤੇ ਹੋਣੇ ਆ।
ਆ ਮਾਂ ਮੇਰੇ ਨਾਲ ਆ, ਆ ਜਾ।
ਨਹੀਂ, ਮੈਂ ਨਹੀਂ ਜਾਣਾ ਕਿਤੇ।
ਕਿਤੇ ਨਹੀਂ ਖੜਨਾ ਤੈਨੂੰ, ਕਿਤੇ ਨਹੀਂ ਖੜਨਾ
ਇੱਥੇ ਹੀ ਬਾਹਰ
ਬੇਟਾ, ਮੈਂ ਨਹੀਂ ਜਾਣਾ ਕਿਤੇ।
ਇੱਥੇ। ਤੈਨੂੰ ਇੱਥੇ ਕਮਰਾ ਦੇ ਦਈਏ, ਤੈਨੂੰ ਉੱਥੇ ਕਮਰੇ 'ਚ ਰਹਿ ਪਈ।
ਨਹੀਂ।
ਬੰਦੇ ਨੇ, ਮੈਂ ਕਿਹਾ ਗਵਾ ਨਾ ਲਵੇ ਕਿਤੇ।
ਤੈਨੂੰ ਕਮਰਾ ਦੇ ਦਿੰਦੇ ਆ ਨਾ ਇੱਥੇ, ਕਿਤੇ ਕਮਰਾ ਦੇ ਦਿੰਦੇ ਤੈਨੂੰ, ਇੱਥੇ ਕਮਰੇ 'ਚ ਹੀ ਰਹਿ ਪਈ ਤੂੰ।
ਨਹੀਂ, ਮੈਂ ਕਮਰੇ 'ਚ ਦਰਬਾਰ ਸਾਹਿਬ ਸੌ ਤੇ
ਪਤਾ ਕੀ ਆ, ਇੱਥੋਂ ਦੀ ਜਿਹੜੀ ਹੈਗੀ ਨਾ ਪਹਿਰੇਦਾਰ ਆ, ਉਹ ਕਹਿੰਦੇ ਵੀ ਇੱਥੇ ਨਹੀਂ ਸੌਣਾ, ਉਹ ਪਰਲੇ ਬੰਨੇ, ਪਰਲੇ ਬੰਨੇ ਸਰਾਂ ਹੈਗੀ, ਉੱਥੇ ਤੈਨੂੰ ਸੌਣੇ ਜਾ ਕੇ।
ਪਹਿਰੇਦਾਰਾਂ ਨੇ ਕੀ ਕਹਿਣਾ ਹੈ? ਤੇ ਮੈਂ ਸਰਾਂ 'ਚ ਸੌ ਜਾਂਦੀ ਹਰ ਟਾਈਮ ਇਸ ਲੈ ਕੇ
ਸਰਾਂ 'ਚ ਹੀ ਚੱਲਦੇ ਆਪਾਂ, ਚਲਾ ਜਾਓ ਸਰਾਂ ਚੱਲੀਏ ਫਿਰ।
ਠੰਡ ਬੜੀ ਆ, ਠੰਡ ਬੜੀ ਆ ਨਾ।
ਸਰਾਂ 'ਚ ਜਾਣਾ ਵਾ?
ਫਿਰ ਮੈਂ ਗੁਰੂ ਕੇ ਮਹਿਲ ਗੁਰਦੁਆਰੇ ਥਾਲੀ ਅੱਡੇ ਹੋਰ ਬਰਤਨਾਂ 'ਚ ਆ ਕਰਦੀ।
ਉੱਥੇ ਤਾਰ ਦਾਂਗਾ ਮੈਂ, ਉੱਥੇ ਤਾਰ ਦਾਂਗੇ, ਗੁਰੂ ਕੇ ਮਹਿਲ ਤਾਰ ਆਊਂਗਾ, ਠੀਕ ਆ?
ਤੇ ਮੈਂ ਤੁਰ ਕੇ ਗਈ ਪਰਸੋਂ ਤੇ ਇੱਕ ਜਨਾਨੀ ਨੇ ਗੇਟ ਬੰਦ ਕਰ ਲਿਆ।
ਨਹੀਂ, ਹੁਣ ਨਹੀਂ ਗੇਟ ਬੰਦ ਕਰਦੇ, ਆਜੋ ਫਿਰ ਮੈਂ ਉਹਨਾਂ ਨੂੰ ਕਹਿ ਦਿੰਦਾ ਵਾ ਕਿ ਗੇਟ ਨਹੀਂ ਬੰਦ ਕਰਨਾ।
ਆਹ ਤੁਹਾਡੀ ਉਹ ਗੱਲ ਕਰਾ ਦਿੰਦੇ ਨਾ ਉੱਥੇ।
ਚਲੋ ਉੱਠੋ। ਨਹੀਂ ਕਰਦੇ ਗੇਟ ਬੰਦ, ਮੈਂ ਨਾਲ ਚੱਲਦਾ ਵਾਂ।
ਮੈਂ ਲੋ ਤੇ ਲੰਗਰ ਵੀ ਪਕਾ ਜਾਂਦੀ ਆ ਲੋ ਧਰ ਕੇ।
ਕੋਈ ਗੱਲ ਨਹੀਂ ਮਾਂ, ਜਿਹੜੀ ਸੇਵਾ ਕਰਨੀ ਤੁਸੀਂ ਕਰ ਸਕਦੇ, ਤੁਸੀਂ ਆਜੋ ਮੇਰੇ ਨਾਲ।
ਤੇ ਮੈਂ ਕਰ ਰਹੀ ਹਾਂ।
ਚੱਲ ਆ, ਆਜਾ। ਹੁਣ ਮੇਰੀ ਮਾਂ, ਹੁਣ
ਬੇਟਾ, ਮੈਨੂੰ ਇੱਥੇ ਰਹਿਣ ਦੇ ਲਾਡੀ।
ਨਹੀਂ ਹੋ।
ਗੇਟ ਨਹੀਂ ਮਾਰਦੇ ਹੋ, ਮੈਂ ਉਹਨਾਂ ਨੂੰ ਕਹਿ ਦਵਾਂ।
ਲਾਡੀ, ਮੈਨੂੰ ਇੱਥੇ ਰਹਿਣ ਦੇ, ਮੈਂ ਇੱਥੇ ਸੌਟਾਂ।
ਨਹੀਂ, ਕੋਈ ਗੱਲ ਨਹੀਂ ਮੇਰੀ ਮਾਂ, ਚੱਲਦੇ ਆਪਾਂ।
ਮੇਰੇ ਦਰਗਾਹਾਂ ਨਸ਼ਟ ਹੋ ਗਈਆਂ ਨੇ।
ਧੰਨ ਗੁਰੂ ਰਾਮਦਾਸ।
ਮੇਰੇ ਸਾਹ ਮੁੱਕ ਗਏ ਨੇ।
ਸ਼੍ਰੀ ਗੁਰੂ ਰਾਮਦਾਸ ਜੀ ਆ ਮੈਂ।
ਚਲਾ ਚਲੀ ਮੇਰੀ ਮਾਂ, ਚਲਾ। ਆਓ ਵੇਲਾ ਕਿੰਨੀ ਸੰਗਤ ਆਈ ਤੁਹਾਨੂੰ ਵੇਖਣ ਲਈ।
ਬਰਤਨ ਪੰਡਾਲ ਚ ਬਰਤਨਾਂ ਦੀ ਸੇਵਾ ਕਰਨੀ ਹੈ।
ਕੋਈ ਗੱਲ ਨਹੀਂ, ਜਿਹੜੀ ਵੀ ਸੇਵਾ ਕਰਨੀ ਹੈ ਨਾ ਤੁਸੀਂ, ਜਿਹੜੀ ਸੇਵਾ ਕਰਨੀ।
ਹੈ।
ਚੱਲ ਆ ਜਾਓ, ਆਪਾਂ ਸੇਵਾ ਹੀ ਕਰ ਲਾਂਗੇ। ਆ ਜਾਓ। ਮੈਂ ਉਹਨਾਂ ਨੂੰ ਕਿਹਾ ਉਹਨਾਂ ਵਾ ਸੇਵਾਦਾਰਾਂ ਨੂੰ ਵੀ ਸੇਵਾ ਕਰਨ ਨੂੰ ਨਾ ਰੋਕਿਓ ਉਹਨਾਂ ਨੂੰ।
ਸੋਨੇ ਛੱਤਰਾਂ ਵਿੱਚ ਲੁਕ ਜਾਵਾਂਗੀ।
ਹਾਂ, ਚਲ ਆ ਜਾਓ।
ਸੋਨੇ ਛੱਤਰਾਂ ਵਿੱਚ ਲੁਕ ਕਿਸੇ ਨੂੰ ਆਵਾਂਗੀ।
ਆ ਚਲੋ, ਹੱਥ ਫੜੋ ਮੇਰਾ, ਚਲੋ। ਚਲਾ ਮੇਰੀ ਮਾਂ, ਆ ਚਲੀਏ, ਆ ਜਾ। ਚਲੋ ਉੱਠ।
ਮੈਂ ਸੋਨੇ ਛੱਤਰਾਂ ਵਿੱਚ ਲੁਕੀ ਹੋਈ ਹਾਂ।
ਚਲੋ ਉੱਠੋ। ਚਲੋ ਉੱਠੋ, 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 ਉੱਠੋ।
ਮੈਨੂੰ ਨਾ ਖੜਿਓ, ਮੇਰੀ ਯਾਦਾਸ਼ਤ ਗੁੰਮਸ਼ੁਦਾ ਹੋ ਜਾਂਦੀ ਹੋਈ ਜੇ।
ਕੋਈ ਗੱਲ ਨਹੀਂ ਆ, ਆਪਾਂ ਉੱਥੇ ਸੇਵਾ ਹੀ ਕਰਨੀ ਹੈ ਜਾ ਕੇ। ਚਲ ਆ ਜਾਓ। ਆ ਵੀਰ, ਫੜਿਓ ਮਾੜਾ ਨਾਲ।
ਚਲ ਆ ਜਾਓ।
ਮਾਤਾ, ਘਰ ਹੀ ਖੜਨਾ ਤੈਨੂੰ, ਆ ਜਾ।
ਨਹੀਂ
ਉਹ ਨਹੀਂ ਮਾਤਾ, ਕੋਈ ਮਾਤਾ, ਆ ਜਾ, ਕੋਈ ਨਹੀਂ।
ਆ ਜਾ, ਕੁਝ ਨਹੀਂ, ਆ ਜਾ, ਤੁਰ ਪੈਣਾ।
ਬੋਲੋ ਵਾਹਿਗੁਰੂ।
ਮੈਨੂੰ ਨਾ
ਧੰਨ ਗੁਰੂ ਰਾਮਦਾਸ।
ਉਹ ਨਹੀਂ ਮਾਤਾ, ਘਰ ਹੀ ਚੱਲੇ ਆ। ਉਹ ਤੁਹਾਨੂੰ ਗੁਰਦੁਆਰਾ ਸਾਹਿਬ ਲਾ ਹੋਣਗੇ ਨਾ ਗੁਰੂ ਕੇ ਮਹਿਲ, ਜਿੱਥੇ ਤੁਸੀਂ ਕਹਿੰਦੇ ਜਾਣਾ ਵਾ।
ਵਾਹਿਗੁਰੂ।
ਉੱਥੇ ਤੁਸੀਂ ਚੱਲ ਜਿਓ। ਨਾਲੇ ਮਾਤਾ ਉੱਥੇ ਵਧੀਆ ਖਿਆਲ ਰੱਖਣਾ ਤੇਰਾ।
ਨਹੀਂ, ਮੈਂ
ਉਹ ਨਹੀਂ।
ਕੋਈ ਗੱਲ ਨਹੀਂ।
ਉੱਥੇ ਸੇਵਾ ਤੇ ਹੀ ਚੱਲੇ ਆ, ਸੇਵਾ ਤੇ ਹੀ।
ਮੈਂ ਨਹੀਂ ਜਾਣਾ ਪੁੱਤਰ, ਮੈਂ ਇੱਥੇ ਰਹਿਣਾ।
ਉਹ ਨਹੀਂ ਨਹੀਂ ਮਾਤਾ, ਇੱਥੇ ਰਹਿ ਤੂੰ, ਸੇਵਾ ਤੇ।
ਉਹ ਗੁਰੂ ਗੋਬਿੰਦ ਸਿੰਘ ਉਹ ਮੈਂ ਫੋਟੋ ਪਾਈ ਗਈ ਮੇਰੀ।
ਉਹ ਇੱਧਰ ਹੀ ਆ। ਨਾਲ ਹੀ ਆ ਜਾ, ਕੋਈ ਨਹੀਂ ਮਾਤਾ, ਆ ਜਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਗੱਡੀ ਉੱਥੇ ਕਰ ਲਿਓ, ਗੁਰੂ ਘਰੇ ਜਾਣਾ ਵਾ।
ਮੈਨੂੰ ਨਾ ਕਢੋ।
ਉਹ ਆ ਜਾ ਮਾਤਾ, ਆ ਜਾ, ਕੋਈ ਨੀ।
ਆ ਜਾ ਮਾਤਾ, ਆ ਜਾ, ਆ ਜਾ।
ਬੇਟਾ, ਮੈਂ ਨਹੀਂ ਜਾਣਾ।
ਉਹ ਮਾਤਾ, ਖੜਨ ਥੋੜੀ ਲੱਗੇ ਆ ਉਹ ਤੇ ਆਪਾਂ।
ਕਢੋ।
ਉਹ ਮਾਤਾ, ਗੁਰੂ ਕੇ ਮਹਿਲ ਹੀ ਚੱਲੇ, ਆ ਜਾ, ਆ ਜਾ, ਕੋਈ ਨੀ।
ਆ ਗੁਰੂ ਕੇ ਮਹਿਲ ਕੋ।
ਉਹ ਮਾਤਾ, ਗੱਡੀ ਤੇ ਜਾਵਾਂਗੇ।
ਪਰ ਕਿੱਥੇ?
ਗੱਡੀ ਤੇ।
ਕੁਛ ਐਡਾ ਵੱਡਾ ਸੀਟ ਪਰ ਨਿਕਲੀ ਹੈ।
ਉਹ ਗੱਡੀ ਤੇ ਮਾਤਾ ਉੱਥੇ ਆ ਨਾ।
ਇੱਧਰ ਹੈ ਗੁਰਦੁਆਰਾ।
ਉਹ ਮਾਤਾ,
ਆ ਗੱਡੀ ਤੇ ਲੈ ਕੇ ਚੱਲਦੇ ਆ ਨਾ ਤੁਹਾਨੂੰ, ਗੱਡੀ ਤੇ ਲੈ ਕੇ ਚੱਲਦੇ ਆ।
ਇਹਨਾਂ ਤੇ ਵੀ ਖਰਚਾ ਹੁੰਦਾ ਜਿਹੜੇ
ਹਾਂਜੀ।
ਹਾਂਜੀ, ਇਹਨਾਂ ਤੇ ਵੀ ਹੁੰਦਾ ਵਾ।
ਇਹਨਾਂ ਵੀ ਖਰਚਾ ਹੁੰਦਾ।
ਉਹ ਗੱਡੀ ਤੇ ਆ ਜਾਓ।
ਮੇਰੇ ਤੇ ਰਾਸ਼ਨ ਦੇ ਤੋੜੇ ਨਹੀਂ, ਰਾਸ਼ਨ ਦੇ ਤੋੜੇ, ਰਾਸ਼ਨ ਦੇ ਤੋੜੇ ਨਹੀਂ ਕਿਸੇ ਮੇਰੇ ਮੂੰਹ ਚੋਂ।
ਧੰਨ ਗੁਰੂ ਰਾਮਦਾਸ।
ਗੱਡੀ ਤੇ ਚੱਲ ਜਾਓ ਨਾ ਤੁਸੀਂ ਨਾਲ ਉਹਨਾਂ ਦੇ।
ਮੇਰੇ ਮੂੰਹ ਚ ਰਾਸ਼ਨ ਦੇ ਤੋੜੇ ਨਹੀਂ ਕਿ ਰਾਜਮਾ ਦਾਲ ਚਾਵਲ ਕੜੀ ਚੌਲ।
ਇਹਦਾ ਕੱਪੜੇ ਕੁਪੜੇ ਇੰਨੇ ਗੰਦੇ ਨਹੀਂ ਆ ਮਾਤਾ ਦੇ, ਵੀ ਜ਼ਿਆਦਾ ਦਿਨ ਨਹੀਂ ਹੋਇਆ ਇਹਨੂੰ। ਮੈਨੂੰ ਤਾਂ ਲੱਗਦਾ ਜਿਵੇਂ ਇੱਕ ਅੱਧਾ ਦਿਨ ਹੀ ਕੱਪੜੇ ਪਾਏ ਨੂੰ ਹੋ ਗਿਆ, ਜਿਵੇਂ 4-5 ਦਿਨ ਵਾਲੇ ਵੀ ਨਹੀਂ ਕੱਪੜੇ।
ਉਹ ਵੇ ਸੀਟ ਬੈਲਟ।
ਹਾਂ ਹਾਂ ਮਾਤਾ, ਆਵੇ ਗੱਡੀ ਤੇ ਚੱਲ ਜਾਣਾ, ਆ ਜਾ, ਆ ਜਾ।
ਉਹ ਸੀਟ ਬੈਲਟ ਮੇਰੇ ਮੂੰਹ ਚ ਨਿਕਲੀ ਹੈ। ਉਹ ਸੀਟ ਬੈਲਟ ਚ ਲੁਕੀ ਆ ਮੈਂ।
ਨਹੀਂ।
ਉਹ ਸੀਟ ਬੈਲਟ ਵਿੱਚ ਲੁਕਿਆ ਤੇ ਲੁਕੀ ਰਹਿਣਾ। ਮੇਰੇ ਘੇਰ ਚ ਸੀਟ ਬੈਲਟ ਹੈ, ਮੇਰੇ ਘੇਰ ਚ ਸੀਟ ਬੈਲਟ ਹੈ। ਸੋਨੇ ਦੀ।
ਕੋਈ ਗੱਲ ਨਹੀਂ, ਧੰਨ ਗੁਰੂ।
ਸੀਟ ਬੈਲਟ ਹੈ ਸੋਨੇ ਦੀ ਸਭ।
ਵਾਹਿਗੁਰੂ, ਹਾਂ।
ਪਾਪਾ ਮੇਰੇ ਜਾਦੀ ਕੋਈ ਤੇ ਨਿਕਲਾ। ਮੇਰੇ ਵਾਸਤੇ ਘੇਰਾ ਹੈ, ਮੇਰੇ ਵਾਸਤੇ ਘੇਰਾ ਸੀਟ ਬੈਲਟ ਹੈ।
ਆ ਗੱਡੀ।
ਸੀਟ ਬੈਲਟ, ਸੀਟ ਬੈਲਟ ਮੁਝੇ ਘੇਰੇ ਸੀਟ ਬੈਲਟ ਨਿਕਲ।
ਕੋਈ ਗੱਲ ਨੀ।
ਮਾਤਾ, ਇੱਥੇ ਬਹਿ ਕੇ ਚੱਲ ਜਾਓ ਨਾ।
ਬਹਿ ਜਾਓ।
ਮਾਤਾ, ਗੱਡੀ ਤੇ
ਮੈਂ ਦਰਵਾਜ਼ਾ
ਤੇ ਉਧਰਲੀ ਪਰਲੀ ਸਾਈਡ ਤੇ ਨਹੀਂ ਆਓ।
ਦਰਵਾਜ਼ਾ ਨਾ ਖੜੇ ਹੋ ਕਿਤੇ।
ਉੱਥੇ ਜਾਣਾ ਨਹੀਂ ਹੈ ਮਾਤਾ, ਆਪਾਂ ਚੱਲੀਏ ਮਾਤਾ, ਚਾਹ ਪਾਣੀ। ਉਹ ਇੱਥੇ ਮੈਂ ਆ ਗਿਆ ਲੈ ਕੇ, ਮੈਂ ਲੈ ਕੇ
ਆ ਮਾਣੋ, ਤੋਲੀ ਸਾਈਡ ਬਹਿ ਜਾ, ਤੋਲੀ ਸਾਈਡ ਬਹਿ ਜਾ।
ਸਾਰੇ ਬੱਚੇ ਤੁਹਾਡੇ ਨਾਲ ਹੀ ਚੱਲੇ ਆ, ਸਾਰੇ ਜਾਣਗੇ।
ਹਾਂ, ਪਰਾਂ ਹੋ ਜਾਓ, ਪਰਾਂ ਹੋ ਜਾਓ, ਅੱਗੇ ਹੋ ਜਾਓ ਥੋੜੇ।
ਨਾ ਖੜੇ ਹੋ ਕਿਤੇ ਵੀ।
ਕਿਤੇ ਨਹੀਂ ਜਾਂਦੇ ਆਪਾਂ। ਚਲੋ, ਚਲੋ, thank you ਵੀਰ ਜੀ, ਧੰਨਵਾਦ ਤੁਹਾਡਾ। ਮੈਂ ਤਾਂ ਆਦ ਛੇਤੀ ਛੇਤੀ ਬਹਿ ਗਿਆ, ਮੈਂ ਕਿਹਾ ਕਿ ਯਾਰ ਨਾ ਇਹ ਹੋ ਜਾਂਦੇ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਭਰਾ। ਅਰਦਾਸ ਕਰੋ ਸਾਡੀ ਪਾਪੀਆਂ ਦੀ ਵੀ ਰੱਬ ਇਮਾਨਦਾਰੀਆਂ ਦੇਵੇ। ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ ਤੁਹਾਡਾ। ਓਕੇ ਵੀਰ ਜੀ, ਓਕੇ।
ਖੰਡਾ ਖੁੰਡਾ ਮਾਰਨ ਦੀ ਕੋਸ਼ਿਸ਼ ਨਾ ਕਰਿਓ ਮੈਨੂੰ।